ਰਵਨੀਤ ਬਿੱਟੂ ਮੁਰਦਾਬਾਦ, ਰਵਨੀਤ ਬਿੱਟੂ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਕੀ ਕਹੋਗੇ ਅੱਜ ਜਿਹੜਾ
ਅੱਜ ਫਿਰ ਭਾਜਪਾ ਦੇ ਭਾਜਪਾ ਦੇ ਕੇਂਦਰ ਸਰਕਾਰ ਨੇ ਪੰਜਾਬ ਤੇ ਪੰਜਾਬੀਆਂ ਦੀ ਪਿੱਠ 'ਤੇ ਛੁਰਾ ਮਾਰਨ ਦਾ ਕੰਮ ਜਿਹੜਾ ਕੀਤਾ। ਸੋ ਪੰਜਾਬ ਤੇ ਪੰਜਾਬੀਆਂ ਦੇ ਹਿੱਸੇ ਦਾ ਪਾਣੀ ਜਿਹੜਾ ਖੋਹ ਕੇ ਹਰਿਆਣੇ ਨੂੰ ਦੇਣ ਦੀਆਂ ਘਟੀਆ ਚਾਲਾਂ ਚੱਲ ਰਹੇ ਨੇ।
ਪਿੱਛੇ ਕਰ ਲਾ, ਫਰੇਮ ਖੋਲ੍ਹ।
ਸੋ ਅਸੀਂ ਪੰਜਾਬ ਦਾ ਪਾਣੀ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਜਾਣ ਨਹੀਂ ਦੇਣਾ। ਅਸੀਂ ਪੰਜਾਬੀ, ਪੰਜਾਬ, ਸਾਰੇ ਪੰਜਾਬ ਦੇ ਪੰਜਾਬੀ ਆਪਣੇ ਖੂਨ ਨਾਲੋਂ ਵੱਧ ਪੰਜਾਬ ਦੇ ਪਾਣੀਆਂ ਨੂੰ ਕਰਦੇ ਹਾਂ। ਸੋ ਪੰਜਾਬ ਦੇ ਪਾਣੀਆਂ ਦੀ ਅਸੀਂ ਦਿਨ ਰਾਤ ਇਹਨਾਂ ਲੋਕਾਂ ਦੇ ਪੁਤਲੇ ਫੂਕਾਂਗੇ, ਭਾਜਪਾ ਦੇ ਜਿਹੜੇ ਮੁਰਦਾਬਾਦ ਦੇ ਨਾਅਰੇ ਲਾਵਾਂਗੇ, ਬਿੱਟੂ ਦੇ, ਰਵਨੀਤ ਬਿੱਟੂ ਦੇ, ਜੋ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਪਿੱਠ 'ਤੇ ਛੁਰਾ ਮਾਰਨ ਦਾ ਕੰਮ ਨਾਲ ਹੋ ਕੇ ਕਰਾਉਂਦੇ ਨੇ। ਸੋ ਅੱਜ ਭਾਜਪਾ ਦੇ ਦਫ਼ਤਰ ਘਿਰਾਓ ਕਰਨ ਜਾ ਰਹੇ ਹਾਂ, ਰਵਨੀਤ ਬਿੱਟੂ ਦਾ ਪੁਤਲਾ ਸਾੜਨ ਜਾ ਰਹੇ ਹਾਂ। ਸੋ ਸਾਰੇ ਐਮਐਲਏ ਸਾਹਿਬਾਨ, ਹਰ ਵਰਕਰ ਜਿਹੜਾ ਇਹ ਭਾਜਪਾ ਦੀ ਘਟੀਆ ਚਾਲ ਦੀ ਨਿੰਦਿਆ ਕਰਦੇ ਆ। ਸੋ ਇਹਦਾ ਵਿਰੋਧ ਜਿਹੜਾ ਅਸੀਂ ਆਮ ਆਦਮੀ ਪਾਰਟੀ ਹਮੇਸ਼ਾ ਹੀ ਕਰਦੀ ਰਹੂਗੀ ਤੇ ਪੰਜਾਬ ਦੇ ਪਾਣੀ ਦੀ ਰਾਖੀ ਸਾਨੂੰ ਕਰਨੀ ਆਉਂਦੀ ਹੈ। ਇੱਕ ਬੂੰਦ ਵੀ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦਿੱਤਾ ਜਾਵਾਂਗੇ। ਇਹਨਾਂ ਨੂੰ ਤੁਹਾਡੇ ਮੀਡੀਆ ਭਰਾਵਾਂ ਦੇ ਰਾਹੀਂ, ਚੈਨਲਾਂ ਰਾਹੀਂ ਇਹਨਾਂ ਨੂੰ ਚੇਤਾਵਨੀ ਦਿੰਦੀ ਹੈ ਕਿ ਇਹ ਜਿਹੜਾ ਸਾਡੀ ਪਿੱਠ 'ਤੇ ਛੁਰਾ ਮਾਰਦੇ ਆ, ਇਹਨਾਂ ਨੂੰ ਅੱਜ ਇਸ ਵਾਰ ਅਸੀਂ ਨਹੀਂ ਮਾਰਨ ਦੇਵਾਂਗੇ ਤੇ ਪੰਜਾਬ ਦਾ ਪਾਣੀ ਪੰਜਾਬ 'ਚੋਂ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿੱਤਾ ਜਾਏਗਾ। ਸਾਰੇ ਇਕਜੁੱਟ ਹੋ ਕੇ, ਪੰਜਾਬੀ ਸਾਰੇ ਇਕਜੁੱਟ ਹੋ ਕੇ ਲੜਾਈ ਲੜਨ ਜਾ ਰਹੇ ਆ।
ਮੁੰਡਿਆ ਜੀ, ਅੱਜ ਇਕੱਠੇ ਹੋਏ ਹੋ ਸਾਰੇ, ਕੀ ਕਰਨ ਲੱਗੇ ਹੋ ਤੁਸੀਂ?
ਅੱਜ ਅਸੀਂ ਰਵਨੀਤ ਬਿੱਟੂ, ਜਿਹੜਾ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੇ ਨਾਲ ਧੋਖਾ ਨਾਲ ਹੋ ਕੇ ਬੀਜੇਪੀ ਸਰਕਾਰ ਦੇ ਕਰਾਉਂਦੇ ਨੇ, ਉਹਨਾਂ ਦਾ ਪੁਤਲਾ ਸਾੜਨ ਜਾ ਰਹੇ ਹਾਂ ਲੁਧਿਆਣਾ ਦੇ ਵਿੱਚ। ਜੋ ਲੁਧਿਆਣੇ ਦੇ ਵਿੱਚ ਇਲੈਕਸ਼ਨ ਲੜਨ ਤੋਂ ਬਾਅਦ ਜਿਹੜਾ ਨੂੰ ਮੰਤਰੀ ਬਣਾਇਆ ਗਿਆ, ਕਿ ਪੰਜਾਬੀਆਂ ਦੇ ਹਿੱਕ ਲਈ ਇਹਨੂੰ ਖੜਨਾ ਨਹੀਂ ਹੁੰਦਾ? ਹਮੇਸ਼ਾ ਹੀ ਜਿਹੜਾ ਹਰ ਵਾਰੀ ਪੰਜਾਬ ਦੇ ਨਾਲ ਪੰਜਾਬੀਆਂ ਦੇ ਬਾਰੇ ਮਾੜਾ ਬੋਲਦੇ ਨੇ, ਪੰਜਾਬ ਦੇ ਲੋਕਾਂ ਬਾਰੇ ਮਾੜਾ ਬੋਲਦੇ ਨੇ। ਸੋ ਅੱਜ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਪੁਤਲਾ ਸਾੜਾਂਗੇ। ਸੋ ਪੰਜਾਬ ਦੇ ਵਿੱਚੋਂ ਜਿਹੜਾ ਪੰਜਾਬ ਦੇ ਪਾਣੀ ਦੀ ਰੱਖਿਆ
ਲੱਗਦਾ ਕਿ ਪਾਣੀ ਪਹਿਲਾਂ ਹੀ ਬਹੁਤ ਨੀਵੇਂ ਚਲੇ ਗਏ ਨੇ।
ਪੰਜਾਬ ਦੇ ਪਾਣੀ ਇਹਨਾਂ ਦੀਆਂ ਪਿਛਲੀਆਂ ਸੱਤਰ ਪਝੱਤਰ ਸਾਲਾਂ ਤੋਂ ਸਰਕਾਰਾਂ ਨੇ ਜਿਹੜੀਆਂ ਚਾਲਾਂ ਚਲੀਆਂ, ਪੰਜਾਬ ਦੇ ਪਾਣੀਆਂ ਨੂੰ ਬਾਹਰ ਭੇਜਿਆ ਗਿਆ। ਪਰ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਆ, ਅਸੀਂ ਇੱਕ ਬੂੰਦ ਵੀ ਪਾਣੀ ਜਿਹੜਾ ਪੰਜਾਬ ਚੋਂ ਬਾਹਰ ਨਹੀਂ ਜਾਣ ਦੇਵਾਂਗੇ।
ਆ ਨਾਲ ਹੀ ਜੀ ਦਫ਼ਤਰ ਜਿਹੜਾ ਬੀਜੇਪੀ ਦਫ਼ਤਰ ਨਾਲ ਹੀ ਹੈ।
ਅੱਜ ਅਸੀਂ ਬੀਜੇਪੀ ਦਫ਼ਤਰ ਤੱਕ ਜਾ ਰਹੇ ਹਾਂ, ਬਿੱਟੂ ਦਾ ਪੁਤਲਾ ਫੂਕਾਂਗੇ, ਧਰਨਾ ਲਾਵਾਂਗੇ।
ਪੁਤਲਾ ਕਿੱਥੇ ਜਾ ਕੇ ਫੂਕਣਾ ਜੀ?
ਉਹਨਾਂ ਦੇ ਦਫ਼ਤਰ ਦੇ ਅੱਗੇ, ਕਿਉਂਕਿ ਇਹਨਾਂ ਦੀ ਰਿਹਾਇਸ਼ ਹੀ ਨਹੀਂ ਹੈ ਬਿੱਟੂ ਦੀ ਇੱਥੇ ਲੁਧਿਆਣਾ ਦੇ। ਰਵਨੀਤ ਬਿੱਟੂ ਲੁਧਿਆਣੇ ਦੇ ਵਿੱਚ ਰਹਿ ਕੇ ਇਲੈਕਸ਼ਨ ਲੜ ਕੇ ਇੱਕ ਘਰ ਹੀ ਨਹੀਂ ਹੈ ਇੱਥੇ, ਤੇ ਇਹਨਾਂ ਦੇ ਭਾਜਪਾ ਦੇ ਮੇਨ ਦਫ਼ਤਰ ਵਿੱਚ ਜਾ ਕੇ ਇਹਨਾਂ ਦਾ ਪੁਤਲਾ ਫੂਕਾਂਗੇ, ਇਹਨੂੰ ਉੱਥੇ ਧਰਨਾ ਦੇਵਾਂਗੇ ਔਰ ਇਹਨਾਂ ਦੇ ਮੁਰਦਾਬਾਦ ਦੇ ਨਾਰੇ ਜਿਹੜੇ ਸਾਰੇ ਪੰਜਾਬੀ ਸਾਰੇ ਆਮ ਆਦਮੀ ਪਾਰਟੀ
ਇੱਕ ਰਾਜਸਥਾਨ ਤੋਂ ਪਾਣੀ ਦੇ ਪੈਸੇ ਦੀ ਗੱਲ ਕਹੀ ਜਾ ਰਹੀ ਸੀ, ਲੱਗਦਾ ਕਿ ਉਹਦੀ ਮੰਗ ਜਿਹੜੀ ਕੀਤੀ ਜਾਊਗੀ?
ਕਿਹੜੀ ਜੀ?
ਰਾਜਸਥਾਨ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ।
ਪਾਣੀ ਦੇ ਪੈਸੇ ਜੋ
ਪਾਣੀਆਂ ਦੇ ਮੁੱਦੇ।
ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਪੰਜਾਬ ਦੀ ਜਿਹੜੀ ਪਾਣੀ ਦੀ ਰੱਖਿਆ ਕਰ ਰਹੀ ਹੈ ਤੇ ਉੱਤੇ ਕਰਦੇ ਰਵਾਂਗੇ, ਤੋਂ ਪੰਜਾਬ ਦਾ ਪਾਣੀ ਬਾਹਰ ਨਹੀਂ ਜਾਣ ਦਿੱਤਾ।
ਹਾਂਜੀ, ਕੀ ਲੱਗਦਾ ਜੇ ਕੈਬਨਿਟ ਦੇ ਮੰਤਰੀ, ਕੇਂਦਰੀ ਰਾਜ ਮੰਤਰੀ ਦਾ ਪੁਤਲਾ ਫੂਕ ਰਹੇ ਆ ਜੀ ਉਹਨਾਂ ਦੇ ਦਫ਼ਤਰ ਦੇ ਬਾਹਰ?
ਦੇਖੋ, ਪੁਤਲਾ ਨਹੀਂ ਫੂਕ ਰਹੇ, ਉਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ ਅਸੀਂ।
ਅੱਛਾ ਜੀ।
ਵੀ ਤੁਸੀਂ ਪੰਜਾਬ ਦੇ ਆਪਣੇ ਆਪ ਨੂੰ ਜੰਪਲ ਕਹਿੰਦੇ ਹੋ, ਅੱਜ ਪੰਜਾਬ ਦੇ ਹੱਕਾਂ ਤੇ, ਪੰਜਾਬ ਦੇ ਪਾਣੀਆਂ ਤੇ ਡਾਕੇ ਮਰਵਾ ਰਹੇ ਹੋ। ਤੁਹਾਡੀ ਅਗਵਾਈ 'ਚ ਵੱਜ ਰਹੇ ਆ ਇਹ ਡਾਕੇ। ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਇਹ ਜਿਹੜਾ ਹਰਿਆਣੇ ਨੂੰ ਪੰਜਾਬ ਦਾ ਪਾਣੀ ਇਹ ਦੇਣ ਦੀਆਂ ਸਿਆਸਤਾਂ ਰਚ ਰਹੇ ਆ। ਅੱਜ ਉਹ ਸਾਹਮਣੇ ਆ ਰਹੀਆਂ ਨੇ ਗੱਲਾਂ। ਅਸੀਂ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਨੂੰ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਵੀ ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਹੈ ਨਹੀਂਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਤੁਸੀਂ ਦੇਖਿਆ ਹੋਣਾ, ਨਹਿਰਾਂ ਦਾ ਪਾਣੀ ਸੂਏ, ਕੱਸੀਆਂ ਤੇ ਟੇਲਾਂ ਤੱਕ ਤਾਂ ਹੀ ਬਣਾਈਆਂ ਜਾ ਰਹੀਆਂ, ਪੰਜਾਬ ਕੋਲ ਪਾਣੀ ਹੈ ਨਹੀਂ। ਪਰ ਇਹਨਾਂ ਦੀਆਂ ਸਿਆਸਤਾਂ ਜਿਹੜੀਆਂ ਨੇ, ਉਹ ਅੱਜ ਪੰਜਾਬ ਨੂੰ ਇਸ ਕੰਮ ਦੇ ਵਿੱਚ ਵੀ ਪਿੱਛੇ ਹਟਾਉਣ ਲਈ, ਪੰਜਾਬ ਦੀ ਪੰਜਾਬੀਅਤ ਦਾ ਨੁਕਸਾਨ ਕਰਨ ਲਈ ਅੱਜ ਇਹ ਸਿਆਸਤਾਂ ਰਚ ਰਹੇ ਆ। ਪਰ ਪੰਜਾਬ ਦਾ ਇੱਕ ਇੱਕ ਸਾਢੇ ਤਿੰਨ ਕਰੋੜ ਜਿਹੜੇ ਪੰਜਾਬੀ ਨੇ, ਆਪਣੇ ਖੂਨ ਦਾ ਕਤਰਾ ਕਤਰਾ ਬਹਾ ਦੂਗੇ, ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦਊਗੇ।
ਪੰਜਾਬ ਦੇ ਪਾਣੀ ਤੇ ਚਾਹੇ ਪੰਜਾਬ ਦਾ ਕੋਈ ਹੱਕ ਹੋਵੇ, ਹਮੇਸ਼ਾ ਕੇਂਦਰ ਦੀ ਨਾਦਰਸ਼ਾਹੀ ਸਰਕਾਰ ਚਾਹੇ ਕੋਈ ਹੋਵੇ, ਚਾਹੇ ਭਾਜਪਾ ਚਾਹੇ ਕਾਂਗਰਸ, ਹਮੇ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ ਰਹੀ ਹੈ। ਉਹਦੀ ਤਾਜ਼ਾ ਮਿਸਾਲ ਪੰਜਾਬ ਦੇ ਪਾਣੀ ਨੂੰ ਹਰਿਆਣੇ ਨੂੰ ਦੇ ਕੇ ਜਿਹੜਾ ਇਹਨਾਂ ਨੇ ਕੋਝੀ ਚਾਲ ਖੇਡੀ ਆ, ਉਹਨੂੰ ਕਦੇ ਵੀ ਸਫਲ ਨਹੀਂ ਹੋਣ ਦਿਆਂਗੇ। ਤੇ ਇਸ ਮਾਧਿਅਮ ਰਾਹੀਂ ਮੈਂ ਪੰਜਾਬ ਬੀਜੇਪੀ ਦੇ ਸਮੁੱਚੇ ਪ੍ਰਧਾਨਾਂ ਨੂੰ, ਸਮੁੱਚੇ ਅਹੁਦੇਦਾਰ ਸਾਹਿਬਾਨਾਂ ਨੂੰ, ਤੁਹਾਡੀ ਆਤਮਾ ਨੂੰ ਹਿਲਾਉਣਾ ਦਿੰਦਾ, ਝੰਜੋੜਦਾ ਕਿ ਤੁਸੀਂ ਪੰਜਾਬ ਦੇ ਵਾਸੀਓ, ਆਓ ਸਾਡੇ ਨਾਲ ਖੜੋ। ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਵੱਜ ਰਿਹਾ ਹੈ, ਤੁਸੀਂ ਉਹਦੇ ਤੇ ਸਾਡੇ ਨਾਲ ਖੜੋ, ਤਾਂ ਕਿ ਆਪਣੇ ਕੇਂਦਰ ਦੀ ਸਰਕਾਰ ਨਾਲ ਗੱਲ ਕਰੋ ਵੀ ਪੰਜਾਬ ਦੇ ਵਿੱਚ ਇੱਕ ਇੱਕ ਬੂੰਦ ਨੂੰ ਪਹਿਲਾਂ ਹੀ ਲੋਕ ਤਰਸ ਰਹੇ ਨੇ, ਹੋਰ ਪਾਣੀ ਕਿਉਂ ਲੈ ਕੇ ਜਾ ਰਹੇ ਹੋ? ਇਹ ਪੰਜਾਬ ਬੀਜੇਪੀ ਦੇ ਲਈ ਇਮਤਿਹਾਨ ਦੀ ਘੜੀ ਹੈ। ਮੈਂ ਸਮਝਦਾ ਅਗਰ ਤੁਸੀਂ ਇਸ ਮੌਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨਾ ਚੱਕੀ ਤਾਂ ਮੈਂ ਸਮਝਦਾ ਵੀ ਕਿਸ ਮੂੰਹ ਨਾਲ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਲੋਕਾਂ ਤੋਂ ਵੋਟ ਮੰਗਣਗੇ। ਤੁਹਾਡਾ ਲੋਕ ਜੁੱਤੀਆਂ ਨਾਲ ਸਵਾਗਤ ਕਰਨਗੇ, ਇਹ ਮੈਂ ਤੁਹਾਨੂੰ ਤਾੜਨਾ ਕਰਦਾ।
ਇਹ ਲੜਾਈ ਜਾਰੀ ਰਹੂਗੀ?
ਇਹ ਲੜਾਈ ਜਾਰੀ ਰਹੂਗੀ। ਪੰਜਾਬ ਦੇ ਪਾਣੀ ਦੇ ਖਾਤਰ ਇੱਕ ਇੱਕ ਖੂਨ ਦਾ, ਇੱਕ ਇੱਕ ਪਸੀਨੇ ਦੀ ਬੂੰਦ ਅਸੀਂ ਬਹਾ ਦਿਆਂਗੇ, ਪਰ ਪੰਜਾਬ ਦੇ ਵਿੱਚੋਂ ਪਾਣੀ ਨਹੀਂ ਜਾਣ ਦੇਣਗੇ।